ਮਾਂ ਗੁਜਰੀ ਜੀ ਨੇ ਨਾ ਤੁਹਾਡੇ ਵਾਸਤੇ ਇੱਕ ਚੀਜ਼ ਭੇਜੀ ਤੇ ਮੈਨੂੰ ਕਿਹਾ ਤੂੰ ਹੋਕਾ ਦੇ ਦੀਂ ਕੌਮ ਦੀ ਮਾਂ ਵਾਸਤੇ। ਸਾਰੀ ਕੌਮ ਦੀਆਂ ਭੈਣਾਂ ਨੂੰ ਮੈਂ ਕਹਿੰਦਾ, ਮੇਰੀ ਡਿਊਟੀ ਲਾਈ ਮਾਂ ਗੁਜਰੀ ਜੀ ਨੇ ਕਿ ਮੇਰਾ ਸੁਨੇਹਾ ਦੇ ਦਿਓ ਕਿ ਮੈਂ ਠੰਡੇ ਬੁਰਜ ਵਿੱਚ ਬਹਿ ਕੇ ਇੱਕ ਕੰਮ ਨਹੀਂ ਸੀ ਭੁੱਲਿਆ, ਉਹ ਚੇਤੇ ਕਰਾ ਦਿਓ ਮੇਰੇ ਵਾਰਸਾਂ ਨੂੰ। ਇੱਕ ਨਿਤਨੇਮ ਨਹੀਂ ਭੁੱਲਿਆ, ਭਾਵੇਂ ਉਹ ਸਰਸਾ ਦਾ ਤੱਟ ਹੈ, ਭਾਵੇਂ ਉਹ ਬਾਬੇ ਕੁੰਮੇ ਮਾਸ਼ਕੀ ਦੀ ਛੰਨ ਹੈ, ਭਾਵੇਂ ਉਹ ਸਹੇੜੀ ਦੇ ਸਹੇੜੇ ਹੋਏ ਦੁੱਖ ਨੇ ਗੰਗੂ ਪਾਪੀ ਦੇ, ਭਾਵੇਂ ਉਹ ਕੋਤਵਾਲੀ ਦੀਆਂ ਸਲਾਖਾਂ ਨੇ ਮੋਰਿੰਡੇ ਦੀ ਧਰਤੀ ਤੇ, ਤੇ ਭਾਵੇਂ ਠੰਡੇ ਬੁਰਜ ਦੀਆਂ ਸੀਤ ਰਾਤਾਂ ਨੇ, ਇੱਕ ਨਿਤਨੇਮ ਨਹੀਂ ਭੁੱਲਿਆ। ਤੇ ਦੂਜਾ ਮਾਂ ਗੁਜਰੀ ਰੀਝ ਨਾਲ ਆਪਣੇ ਪੋਤਿਆਂ ਨੂੰ ਆਪਣੀ ਗੋਦੀ 'ਚ ਬਿਠਾ ਕੇ ਕਹਿੰਦੀ ਆ, ਆਓ जाने से पहले गले लगा तो लूं, केसों में कंघी कर दूं, मुंह धुला तो लूं, इन प्यारे से सरों पे नन्ही सी कलगी सजा तो लूं, आओ मरने से पहले तुम्हें दुल्हा बना तो लूं। ਤੇ ਉਹਨਾਂ ਦੇ ਸੀਸ ਤੇ ਦਸਤਾਰਾਂ ਤੋਰ ਕੇ ਅਮਰ ਹੋਣ ਵਾਸਤੇ ਤੋਰ ਦਿੱਤਾ। ਮਾਂ ਗੁਜਰੀ ਨੇ ਠੰਡੇ ਬੁਰਜ ਬੈਠ ਕੇ, ਮੈਨੂੰ ਐ ਲੱਗਦਾ ਜਿਵੇਂ ਉਹ ਕੰਘੀ ਮੇਰੀ ਉਹ ਭੈਣੋ ਤੁਹਾਡੇ ਹੱਥ ਵਿੱਚ ਫੜਾਈ ਕਿ ਇਹ ਕੰਘੀ ਮੈਂ ਤੁਹਾਨੂੰ ਦੇ ਕੇ ਕਹਿੰਦੀ ਆ, ਹੁਣ ਤੁਹਾਡੀ ਗੋਦੀ ਵਾਲਿਆਂ ਦੇ ਚਿਹਰਿਆਂ 'ਚੋਂ ਜੋਰਾਵਰ ਸਿੰਘ ਤੇ ਫਤਿਹ ਸਿੰਘ ਦਿਸਣਗੇ, ਇਹਨਾਂ ਦੇ ਕੇਸਾਂ ਵਿੱਚ ਕੰਘੀ ਕਰਦੇ ਆ ਠੰਡਾ ਬੁਰਜ ਚੇਤੇ ਕਰਕੇ ਰੱਖਿਓ। ਤੇ ਜੇ ਮੇਰੀ ਕੌਮ ਦੀ ਮਾਂ ਨੂੰ ਠੰਡਾ ਬੁਰਜ ਚੇਤੇ ਰਹਿ ਗਿਆ, ਮਾਂ ਗੁਜਰੀ ਦੀ ਫੜਾਈ ਹੋਈ ਕੰਘੀ ਚੇਤੇ ਰਹਿ ਗਈ, ਫਿਰ ਸਾਡੇ ਭਵਿੱਖ ਨੂੰ ਕੋਈ ਖਤਰਾ ਨਹੀਂ ਸਾਧ ਸੰਗਤ। ਤੇ ਜੇ ਮਾਂ ਨੇ ਕਿਹਾ ਮੈਨੂੰ ਭੁੱਲ ਗਿਆ, ਕੰਘੀ ਦਾ ਕਿੱਥੇ ਆ ਉਹ ਪਾਰਟ, ਕਿੱਥੇ ਹੈ ਮੇਰੀ ਜ਼ਿੰਮੇਵਾਰੀ, ਮੈਂ ਤੇ ਬਿਊਟੀ ਪਾਰਲਰ ਜਾਣਾ, ਫਿਰ ਸਾਡੀ ਕੌਮ ਨੂੰ ਕੋਈ ਨਹੀਂ ਬਚਾ ਸਕਦਾ। ਬੱਲੇ ਬੱਲੇ ਕੀ ਕਹਾਂ ਇਹਨਾਂ ਨੌਜਵਾਨਾਂ ਦੀ ਕਸਮ, ਦਾੜ੍ਹੀਆਂ ਜਿਨ੍ਹਾਂ ਦੀਆਂ ਕੈਂਚੀਆਂ ਸਵਾਰੀਆਂ, ਦੁਸ਼ਮਣਾਂ ਤੇ ਕੀ ਗਿਲਾਈ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਅੱਜ ਵੇਚ ਦਿੱਤੀਆਂ ਤੇਰੇ ਸਰਦਾਰਾਂ ਨੇ ਖੁਦ ਸਰਦਾਰੀਆਂ। ਬਹੁਤ ਨੌਜਵਾਨ ਸ਼੍ਰੀ ਫਤਿਹਗੜ੍ਹ ਸਾਹਿਬ ਆ ਰਹੇ ਆ। ਸ਼ਹੀਦੀ ਜੋੜ ਮੇਲ ਲਗਭਗ ਇਦਾਂ ਹੀ ਹੈ ਜਿਵੇਂ ਸ਼ੁਰੂ ਹੋ ਗਿਆ। ਬੇਸ਼ੁਮਾਰ ਸੰਗਤ। ਅੱਜ ਮੈਂ ਕਥਾ ਕਰਨ ਵਾਸਤੇ ਅੰਦਰ ਜਾਣਾ ਸੀ ਸ਼ਾਮ ਨੂੰ ਤੇ ਅੰਦਰ ਲੰਘਣਾ ਔਖਾ ਹੋ ਰਿਹਾ ਸੀ। ਵਾਹਿਗੁਰੂ ਸ਼ੁਕਰ ਹੈ ਕੌਮ ਦੀ ਨੌਜਵਾਨੀ ਦਾ ਮੂੰਹ ਸ਼੍ਰੀ ਫਤਿਹਗੜ੍ਹ ਸਾਹਿਬ ਵੱਲ ਹੋਇਆ। ਬਹੁਤ ਪੀਢੀ ਪਿਆਰ ਗਲਵੱਕੜੀ ਚ ਲੈਣ ਦੀ ਲੋੜ ਹੈ ਇਸ ਨੌਜਵਾਨੀ ਨੂੰ। ਦੁਰਕਾਰਨ ਦੀ ਨਹੀਂ, ਝਿੜਕਣ ਦੀ ਨਹੀਂ, ਮਿਹਣੇ ਮਾਰਨ ਦੀ ਨਹੀਂ, ਗਲਵੱਕੜੀ ਚ ਲੈਣ ਦੀ ਲੋੜ ਹੈ, ਨਫ਼ਰਤ ਕਰਨ ਦੀ ਨਹੀਂ। ਇੱਕ ਮੈਂ ਬੇਨਤੀ ਕਰਾਂ, ਜਿਨ੍ਹਾਂ ਨੂੰ ਗੁਰੂ ਨੇ ਖੰਡੇ ਦੀ ਪਹੁਲ ਦਿੱਤੀ ਹੈ, ਸੋਹਣੀਆਂ ਦਸਤਾਰਾਂ ਦਿੱਤੀਆਂ। ਮੇਰੇ ਵੀਰੋ, ਜਿਹੜਾ ਇੱਕ ਕਦਮ ਪਿੱਛੇ ਆ, ਉਹਦੇ ਨਾਲ ਨਫ਼ਰਤ ਨਾ ਕਰੀਏ, ਗਲਵੱਕੜੀ 'ਚ ਲੈ ਕੇ ਉਹਨੂੰ ਨਾਲ ਲੈ ਕੇ ਤੁਰਨ ਦਾ ਯਤਨ ਕਰੀਏ। ਸਾਡੀ ਬਦਕਿਸਮਤੀ ਪਤਾ ਕੀ ਹੈ? ਅਸੀਂ ਪਿਛਲੇ ਵੱਲ ਵੇਖ ਕੇ ਨਫ਼ਰਤ ਕਰਨ ਲੱਗ ਪੈਂਦੇ ਆ ਕਿ ਮੈਂ ਸਿੱਖ ਹੋ ਗਿਆ, ਤੂੰ ਭਟਕ ਰਿਹਾ। ਨਹੀਂ।